ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਹਲਕਾ ਮਜੀਠਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਹੀ ਪੰਜਾਬ ਦੇ ਵਿੱਚ ਉਹ ਕਰਦੇ ਨੇ, ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਫਲਾਣ ਕਰ ਦੂੰ, ਮੈਂ ਢੀਂਗ ਕਰ ਦੂੰ। ਪਤਾ ਨਹੀਂ ਆਪਣੇ ਆਪ ਨੂੰ ਕਿੱਡਾ ਕੁ ਨਾਡੂ ਖਾਂ ਸਮਝਦਾ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਇਹਨਾਂ ਦਾ ਸਤਿਕਾਰ ਕਰਦਾ, ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ ਜਿਹੀਆਂ ਕਰਕੇ ਗਏ ਨਾ, ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ। ਪਹਿਲੀ ਤੇ ਗੱਲ, ਤੁਸੀਂ ਰਹੀ ਖੂਹੀ ਪਾਰਟੀ ਦੇ ਪ੍ਰਧਾਨ ਜੇ, ਹੁਣ ਜੇ ਬੰਦਿਆਂ ਵਾਲੀ ਗੱਲ ਹੈ ਤਾਂ ਹੁਣ ਇਸ ਗੱਲ ਦਾ ਜਵਾਬ ਜ਼ਰੂਰ ਦਿਓ। ਤੁਸੀਂ ਦੱਸੋ, ਮੈਂ ਤੁਹਾਨੂੰ ਫੋਨ ਕਿੱਦਣ ਕੀਤਾ ਜੀ? ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆਈਂ, ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ। ਤੁਹਾਡੀ ਧੀ ਸਾਡੀ ਧੀ 'ਚ ਕੋਈ ਫਰਕ ਨਹੀਂ। ਚਲੋ, ਤੁਹਾਨੂੰ ਥੋੜਾ ਜਿਹਾ ਬੋਲਣ 'ਚ ਨਹੀਂ ਬਾਹਲਾ, ਤੁਸੀਂ ਚੰਗਾ ਬੋਲਣ 'ਚ ਵਿਸ਼ਵਾਸ ਨਹੀਂ ਰੱਖਦੇ, ਤਾਂਹੀਓ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਹੈ। ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆਹ ਹਸ਼ਰ ਹੋ ਜੇ। ਅੱਜ ਤੁਸੀਂ ਮਜੀਠੇ ਰੈਲੀ ਕਰਨੇ, ਤੁਹਾਡੇ ਕੋਲ 1000 ਬੰਦਾ ਨਹੀਂ ਇਕੱਠਾ ਹੋਇਆ, ਜਿੱਥੇ ਇੱਥੇ 10-10 ਹਜ਼ਾਰ ਦੇ ਇਕੱਠ ਹੁੰਦੇ ਰਹੇ। ਤੇ ਬਾਦਲ ਸਾਹਿਬ, ਇਹ ਗੱਲਾਂ ਜਿਹੜੀਆਂ ਨਾ, ਤੁਸੀਂ ਇੱਕ ਜ਼ਿੰਮੇਵਾਰ ਜੇ, ਤੁਸੀਂ ਅੰਮ੍ਰਿਤਧਾਰੀ ਸਿੱਖ ਹੋ, ਤੁਸੀਂ ਝੂਠ ਬੋਲਣ ਲੱਗਿਆਂ ਪਹਿਲਾਂ ਵੇਖੋ। ਇਹ ਝੂਠ ਤੁਸੀਂ ਬਹੁਤ ਬੋਲਤੇ। ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ, ਜਦੋਂ 328 ਸਰੂਪ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ। ਤੇ ਤੁਹਾਨੂੰ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ। ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਅਖਵਾਉਣ ਵਾਲੇ, ਤੇ ਤੁਸੀਂ ਮੈਨੂੰ ਦੱਸੋ 328 ਸਰੂਪਾਂ ਤੇ ਕੀਤਾ ਕੀ ਜੇ? ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਤੇ ਅੱਜ ਲੋਕ, ਰਾਤੀ ਮੇਰੇ ਨਾਲ ਇੱਕ ਪਰਿਵਾਰ, ਸਰਦਾਰ ਮੱਖਣ ਸਿੰਘ, ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮੱਤੇਵਾਲ ਕੌਣ ਸੀ, ਜੇ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਅਕਾਲੀ ਦਲ ਦੇ ਪ੍ਰਧਾਨ ਅਖਵਾਉਂਦੇ ਜੇ। ਉਹਦਾ ਪਰਿਵਾਰ ਬਚਿੱਤਰ ਸਿੰਘ, ਦਲਜੀਤ ਸਿੰਘ, ਇਸ ਕਰਕੇ ਮੇਰੇ ਨਾਲ ਸ਼ਾਮਲ ਹੋ ਗਿਆ ਭਈ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਲ ਜਿੱਤ ਲਿਆ 328 ਰੁਪਏ ਤੇ। ਤਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਲ ਕੇ ਸਿੱਟਾਂ ਬਣਾਈ ਗਏ ਤੇ ਰਫਾ ਦਫਾ ਕਰੀ ਗਏ। ਤੁਸੀਂ ਕੀ ਕੀਤਾ ਜੀ? ਦੂਜੀ ਗੱਲ, ਤੁਸੀਂ ਗੱਲ ਕਰਕੇ ਗਏ, ਮੈਨੂੰ ਕਿਹਾ ਜੀ ਇਹ ਸਕੂਟਰ ਤੇ ਆਇਆ ਸੀ। ਮੇਰਾ ਵੀਰ ਵੇਖੋ, ਜਦੋਂ ਤੁਸੀਂ ਵੀ ਜੰਮੇ, ਤੁਸੀਂ ਸਿੱਧਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜੰਮੇ, ਜੰਮੇ ਸਾਰੇ ਹੀ ਇਹ ਧਰਤੀ ਤੇ ਹੀ ਆ। ਅਸੀਂ ਧਰਤੀ ਤੋਂ ਪੈਦਾ ਹੋਏ, ਹੌਲੀ ਹੌਲੀ ਕੋਈ ਸਾਈਕਲ ਤੋਂ ਉੱਠਿਆ, ਕੋਈ ਸਕੂਟਰ ਤੇ ਆਇਆ, ਕੋਈ ਟਰੈਕਟਰ ਤੇ ਆਇਆ, ਕੋਈ ਗੱਡੀ ਤੇ ਆਇਆ, ਕੋਈ ਜਹਾਜ਼ਾਂ ਤੇ ਚੜ੍ਹ ਗਿਆ। ਤੇ ਤੁਸੀਂ ਆਪਣੇ ਆਪ ਨੂੰ ਕਿੱਡੇ ਕੁ ਫਾਨੇ ਖਾਂ ਸਮਝਦੇ ਹੋ? ਜਦੋਂ 2004 ਦੇ ਵਿੱਚ ਜਦੋਂ ਕਰਨ ਬਰਾੜ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ, ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਤਸਰ। ਮੈਂ ਤੁਹਾਡੇ ਘਰ ਗਿਆ, ਤੁਹਾਡੇ ਘਰ 'ਚ ਜਿਹੜੇ ਕਮਰੇ 'ਚ ਡਰਾਇੰਗ ਰੂਮ ਦੇ ਵਿੱਚ ਹੀ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ ਤੇ ਤੁਹਾਡੀ ਜਿਹੜੀ ਛੱਤ ਨਾ ਐਡੇ ਐਡੇ ਖੇਪੜ ਉੱਤੋਂ ਡਿੱਗੇ ਸੀਗੇ। ਇਹ 2004 ਦੀਆਂ ਗੱਲਾਂ ਕਰਦਾ। 2007 'ਚ ਤੁਹਾਡੀ ਇਲੈਕਸ਼ਨ ਆ ਗਈ, ਬਾਅਦ 'ਚ ਸਰਕਾਰ ਆ ਗਈ। 10 ਸਾਲ ਤੁਸੀਂ, ਮੈਂ ਕਹਿਣਾ ਨਹੀਂ ਚਾਹੁੰਦਾ, ਜੋ ਤੁਸੀਂ ਲੁੱਟਿਆ ਕੁੱਟਿਆ, ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ, ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ, ਤੁਹਾਡੇ ਸੁੱਖ ਵਿਲੇ ਬਣ ਗਏ, ਤੁਹਾਡੀਆਂ ਗੁੜਗਾਉਂ ਕੋਠੀਆਂ ਪੈ ਗਈਆਂ। ਬਾਦਲ ਸਾਹਿਬ, ਇਹੋ ਜਿਹੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ, ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ। ਤੁਸੀਂ ਸਾਨੂੰ ਸਕੂਟਰ ਤੇ ਦੱਸਦੇ, ਤੁਸੀਂ ਕੀ ਸੀਗੇ ਪਹਿਲਾਂ? ਤੀਜੀ ਗੱਲ, ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ। ਬੱਲੇ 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 ਬੱਲੇ, ਚੁਕਾਉਣਾ ਕਿਹਨੇ? ਤੁਸੀਂ।
ਨਾ ਤੁਹਾਡੀ ਕਦੇ ਕਿਸੇ ਨੇ ਸੁਣਨੀ, ਨਾ ਤੁਹਾਡਾ ਸਮਾਂ ਆਉਣਾ। ਤੁਸੀਂ ਰੱਬ ਦੇ ਧੱਕੇ ਹੋ, ਤੁਸੀਂ ਰੱਬ ਦੇ ਧੱਕੇ। ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਂਦਾ। ਲੋਕ ਉਦਾਂ ਕਦੇ ਉਨੀ ਇੱਕੀ ਕੋਈ ਕਸਰ ਹੋ ਜੇ ਤਾਂ ਸ਼ਾਇਦ ਸਮਾਂ ਆ ਸਕਦਾ। ਤੇ ਜਿਹੜੀਆਂ ਪੁਲਿਸ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ, ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਕੀਤੀ, ਸਾਡੇ ਨਾਲ ਪੰਗੇ ਲੈਂਦੀ। ਤੁਸੀਂ ਅਕਾਲੀ ਦਲ ਦੇ ਪ੍ਰਧਾਨ ਹੋ, ਇੱਕ ਲੇਡੀ ਨੂੰ ਲਫ਼ਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀ ਉਹ ਸਾਡੇ ਨਾਲ ਪੰਗੇ ਲੈਂਦੀ, ਇਹ ਗੱਲਾਂ ਸ਼ੋਭਾ ਦਿੰਦੀਆਂ? ਸਾਡੇ ਹਲਕੇ ਦੇ ਵਿੱਚ ਇੱਕ ਜਨਾਨੀ ਐਮਐਲਏ ਆ, ਉਹ ਅਸੀਂ ਉਹਨੂੰ ਭੈਣ ਕਹਿ ਕੇ, ਭਰਜਾਈ ਕਹਿ ਕੇ ਬੋਲਦੇ ਆ। ਅਸੀਂ ਤੇ ਨਹੀਂ ਕਦੀ ਇਹੋ ਜਿਹਾ ਲਫ਼ਜ਼ ਬੋਲਦੇ ਕਿ ਉਹ ਐਂ ਕਰਦੀ, ਉਹ ਜੇ ਕਰਦੀ, ਬਹੁਤ ਕੁਝ ਕਰਦੇ ਆ, ਅਸੀਂ ਤੇ ਨਹੀਂ ਬੋਲਦੇ। ਅਸੀਂ ਆਹਨੇ ਕਿ ਨਹੀਂ ਬਈ, ਲੋਕ ਸਭ ਕੁਝ ਜਾਣਦੇ ਆ। ਬਾਦਲ ਸਾਹਿਬ, ਇਹਨਾਂ ਗੱਲਾਂ ਤੇ ਨਾ ਥੋੜ੍ਹਾ ਜਿਹਾ ਖਾਸ ਖਿਆਲ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਵਾਚ ਲਿਆ ਕਰੋ। ਰਹੀ ਗੱਲ, ਮੈਂ ਤੁਹਾਨੂੰ ਅੱਜ ਦੱਸ ਦਵਾਂ, ਤਲਬੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ। ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਹਨੇਰੀ ਆਈ ਆ। ਬਾਦਲ ਸਾਹਿਬ, ਤੁਹਾਡੇ ਤੋਂ ਇਹਦੋਂ ਵੱਡਾ ਤੇ ਹੁਣ ਕੋਈ ਲੀਡਰ ਨਹੀਂ ਰਹਿ ਗਿਆ। ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਲ ਕੋਈ ਲੀਡਰ ਨਹੀਂ। ਤੁਸੀਂ ਆਏ ਹੋ ਅੱਜ, ਆ ਲਓ, ਆ ਜਾਣਾ 14 ਤਰੀਕ ਨੂੰ ਲੋਕਾਂ ਵੋਟਾਂ ਪਾਉਣੀਆਂ, 17 ਨੂੰ ਨਤੀਜਾ ਆਉਣਾ। ਇਹ ਹੁਣ ਰੱਬ ਦੱਸੂਗਾ, ਇਹ ਚਪੇੜ ਤਲਬੀਰ ਸਿੰਘ ਦੇ ਮੂੰਹ ਤੇ ਵੱਜਦੀ ਹੈ ਕਿ ਚਪੇੜ ਸੁਖਬੀਰ ਸਿੰਘ ਬਾਦਲ ਦੇ ਮੂੰਹ ਤੇ ਵੱਜਦੀ ਹੈ। ਤੁਸੀਂ ਸਪੈਸ਼ਲ ਮਜੀਠੇ ਦੇ ਵਿੱਚ ਆਏ, ਹੁਣ ਰੱਬ ਦੱਸੂ। ਰਹੀ ਗੱਲ, ਤੁਸੀਂ ਕਹਿੰਦੇ ਜੇ ਕਿ ਮੈਂ ਤਲਬੀਰ ਨੂੰ ਕਦੀ, ਉਹ ਭਰਾਵਾ, ਤੇਰੀ ਪਾਰਟੀ ਚ ਆਉਣਾ ਖੇਹ ਖਾਣਿਆ ਕਿਸੇ ਨੇ, ਤੇਰੀ ਪਾਰਟੀ ਚ ਲੈਣ ਕੀ ਆਊਗਾ? ਤੇਰੀ ਕਿਹੜੀ ਪਾਰਟੀ ਆ? ਤੂੰ ਕਿਹੜੀ ਪਾਰਟੀ ਦੀ ਗੱਲ ਕਰਦਾ? ਤੇਰੀ ਪਾਰਟੀ ਪੂਰਟੀ ਕੋਈ ਨਹੀਂ ਰਹਿ ਗਈ, ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ। ਗੁਰੂ ਕਰੇ ਕਿਰਪਾ, 17 ਤਰੀਕ ਨੂੰ ਉਹ ਵੀ ਬੰਦ ਹੋਈ ਜਾਣੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।